shambhu ਮੋਰਚੇ ਦੇ ਉੱਤੇ ਇੱਕ ਬਾਪੂ ਜੀ ਸਾਨੂੰ ਮਿਲੇ ਨੇ, ਗੀਤ ਦੇ ਰਾਹੀਂ ਜਿਹੜਾ ਆ ਉਹ ਬਿਆਨ ਕਰਨਾ ਚਾਹੁੰਦੇ ਨੇ ਆਪਣੇ ਉਹਨਾਂ ਦੇ ਮਨ ਦੇ ਵਿੱਚ ਇਸ ਮੋਰਚੇ ਨੂੰ ਲੈ ਕੇ ਜੋ ਸਾਰੇ ਸਵਾਲ ਨੇ। ਹਾਂਜੀ ਬਾਪੂ ਜੀ, ਆਪਣਾ ਨਾਂ ਦੱਸ ਦਿਓ ਪਹਿਲਾਂ ਤਾਂ।
ਤਾਰਾ ਸਿੰਘ, ਪਿੰਡ ਮਠਿਆੜਾ ਬਨੂੜ।
ਕੀ ਲਿਖਿਆ ਤੁਸੀਂ?
ਮੈਂ modi ਬਾਰੇ ਲਿਖਿਆ ਵੀ ਸਾਡੇ ਕੋਲ, ਜ਼ਿਮੀਂਦਾਰਾਂ ਕੋਲ ਕੀ ਨਹੀਂ ਹੈ, ਕੀ ਨਹੀਂ ਅਸੀਂ ਦੇ ਰਹੇ, ਤੁਸੀਂ ਸਾਨੂੰ ਇੰਨਾ ਤੰਗ ਕਰ ਰਹੇ ਹੈ। ਤੁਹਾਡੇ ਪਾਸ ਕਿਹੜੀ ਚੀਜ਼ ਨਹੀਂ ਹੈ ਸਾਡੇ ਪਾਸ ਤੁਹਾਨੂੰ ਦੇ ਰਹੇ ਨੂੰ, ਤੇ ਤੁਸੀਂ ਲੈ ਕੀ ਨਹੀਂ ਰਹੇ ਸਾਡੇ ਤੇ? ਇਸ ਬਾਰੇ ਮੈਂ ਕਵਿਤਾ ਤਿਆਰ ਕਰੀ ਹੋਈ।
ਹਾਂਜੀ, ਜ਼ਰੂਰ ਸੁਣਾਓ।
modi ਕਿਸਾਨਾਂ ਦਾ ਵੈਰੀ, ਰੱਖੇ ਫਸਲਾਂ ਤੇ ਅੱਖ ਗਹਿਰੀ। modi ਕਿਸਾਨਾਂ ਦਾ ਵੈਰੀ, ਰੱਖੇ ਫਸਲਾਂ ਤੇ ਅੱਖ ਗਹਿਰੀ। ਸਾਨੂੰ ਵੀ ਪਤਾ ਹੋਣਾ ਚਾਹੀਦਾ ਸਾਡਾ ਕੀ ਕਸੂਰ। ਨਾ ਮਾਰ modi ਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰ modi ਵੇ, ਕਿਸਾਨ ਪਹਿਲਾਂ ਹੀ ਮਜਬੂਰ। ਕਿਹੜਾ ਗੁੱਸਾ ਤਾਰਿਆ ਵੇ, ਲਾ ਕੇ ਮੰਡੀਆਂ ਤੇ ਪਾਬੰਦੀ, ਆੜ੍ਹਤੀ ਅਤੇ ਮੁਨੀਮਾਂ ਦੇ ਮਾਰੀ ਹੱਥਾਂ ਉੱਤੇ ਦੰਦੀ। ਕਿਹੜਾ ਗੁੱਸਾ ਤਾਰਿਆ ਵੇ, ਕਿਹੜਾ ਗੁੱਸਾ ਤਾਰਿਆ ਵੇ, ਲਾ ਕੇ ਮੰਡੀਆਂ ਤੇ ਪਾਬੰਦੀ, ਆੜ੍ਹਤੀ ਅਤੇ ਮੁਨੀਮਾਂ ਦੇ ਮਾਰੀ ਹੱਥਾਂ ਉੱਤੇ ਦੰਦੀ। ਓਏ ਕਿਵੇਂ ਬੱਚੇ ਪਾਲੇਂਗੇ, ਹੋ ਹੋ, ਕਿਵੇਂ ਬੱਚੇ ਪਾਲੇਂਗੇ, ਦੱਸ ਮੰਡੀਆਂ ਦੇ ਮਜ਼ਦੂਰ ਵੇ। ਨਾ ਮਾਰ modi ਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰ modi ਵੇ, ਕਿਸਾਨ ਪਹਿਲਾਂ ਹੀ ਮਜਬੂਰ। ਜੇ ਕਿਸਾਨੀ ਮਰ ਗਈ ਏ, ਫਿਰ ਸਭ ਨੇ ਹੀ ਮਰ ਜਾਣਾ। ਕਿਸਾਨ ਮੂਲ ਮੰਤਰ ਵਸੇਬਾਂ ਦਾ, ਓਏ ਕਿਵੇਂ ਪੈਦਾ ਕਰੂਗਾ ਦਾਣਾ? ਜੇ ਕਿਸਾਨੀ ਮਰ ਗਈ ਵੇ, ਹੋ ਹੋ, ਜੇ ਕਿਸਾਨੀ ਮਰ ਗਈ ਏ, ਫਿਰ ਸਭ ਨੇ ਹੀ ਮਰ ਜਾਣਾ। ਕਿਸਾਨੀ ਮੂਲ ਮੰਤਰ ਵਸੇਬਾਂ ਦਾ, ਕਿਵੇਂ ਪੈਦਾ ਕਰੂਗਾ ਦਾਣਾ? ਕਿਸਾਨ ਮੂਲ ਮੰਤਰ ਵਸੇਬਾਂ ਦਾ, ਕਿਵੇਂ ਪੈਦਾ ਕਰੂਗਾ ਦਾਣਾ? ਉਹ ਵੱਧ ਜਾਣਾ ਖੁਦਕੁਸ਼ੀਆਂ ਨੇ, ਹੋ ਹੋ, ਵੱਧ ਜਾਣਾ ਖੁਦਕੁਸ਼ੀਆਂ ਨੇ, modi ਵੇਖ ਲਈਂ ਜ਼ਰੂਰ ਵੇ। ਨਾ ਮਾਰ modi ਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰ modi ਵੇ, ਕਿਸਾਨ ਪਹਿਲਾਂ ਹੀ ਮਜਬੂਰ। ਰੋਟੀ ਮਿਲਦੀ ਕਿਸਾਨਾਂ ਤੋਂ, ਨਾਲੇ ਦਾਲਾਂ ਤੇ ਤਰਕਾਰੀ, ਕੱਪੜਾ ਮਿਲੇ ਕਪਾਹਾਂ ਤੋਂ, ਖਿੱਚ ਕੇ ਜਾਂਦੇ ਫੁੱਲ ਤਿਆਰੀ। ਰੋਟੀ ਮਿਲਦੀ ਕਿਸਾਨਾਂ ਤੋਂ, ਨਾਲੇ ਦਾਲਾਂ ਤੇ ਤਰਕਾਰੀ, ਕੱਪੜਾ ਮਿਲੇ ਕਪਾਹਾਂ ਤੋਂ, ਖਿੱਚ ਕੇ ਜਾਂਦੇ ਫੁੱਲ ਤਿਆਰੀ। ਫਲ ਫਰੂਟ ਮਿਲਦੇ ਕਿਸਾਨਾਂ ਤੋਂ, ਹੋ ਹੋ, ਫਲ ਫਰੂਟ ਮਿਲਦੇ ਕਿਸਾਨਾਂ ਤੋਂ ਜੋ ਦਿੰਦੇ ਮੁਖੜੇ ਉੱਤੇ ਨੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰੀ modi ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਜਿੰਨੀਆਂ ਹੱਟੀਆਂ ਵੱਟੀਆਂ ਨੇ ਸਾਰੀ ਜ਼ਿਮੀਂਦਾਰ ਸਹਾਰੇ, ਇਹ ਤਾਈਓ ਮਰਦਾ ਏ ਇਸ ਤੇ ਥਾਂ ਥਾਂ ਚੱਲਦੇ ਯਾਰੇ। ਜਿੰਨੀ ਹੱਟੀਆਂ ਵੱਟੀਆਂ ਨੇ ਸਾਰੀ ਜ਼ਿਮੀਂਦਾਰ ਸਹਾਰੇ, ਇਹ ਤਾਈਓ ਮਰਦਾ ਏ ਇਸ ਤੇ ਥਾਂ ਥਾਂ ਚੱਲਦੇ ਯਾਰੇ। ਉਹ ਜੱਟ ਹਲ ਵਾਹੁੰਦਾ ਮਰ ਗਿਆ ਵੇ, ਹੋ ਹੋ ਜੱਟ ਹਲ ਵਾਹੁੰਦਾ ਮਰ ਗਿਆ ਵੇ, ਗੋਹਾ ਚੁੱਕਦੀ ਮਰ ਗਈ ਹੂਰ ਵੇ ਨਾ ਮਾਰੀ modi ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰੀ modi ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਪੁੱਛ ਭਗਤ ਸਿੰਘ ਸੁਖਦੇਵ ਸਰਾਭੇ ਤੋਂ ਕਿਵੇਂ ਕੱਢਿਆ ਰਾਜ ਵਿਦੇਸੀ, ਜੇ ਆ ਗਈ ਬਾਹਰੋਂ ਕੰਪਨੀਆਂ ਫੇਰ ਦੂੰ ਇੰਡੀਆ ਉੱਤੇ ਦਰੇਸੀ। ਪੁੱਛ ਭਗਤ ਸਿੰਘ ਸੁਖਦੇਵ ਸਰਾਭੇ ਤੋਂ ਕਿਵੇਂ ਕੱਢਿਆ ਰਾਜ ਵਿਦੇਸੀ, ਜੇ ਆ ਗਈ ਬਾਹਰੋਂ ਕੰਪਨੀਆਂ ਫੇਰ ਦੂੰ ਇੰਡੀਆ ਉੱਤੇ ਦਰੇਸੀ। ਵੇ ਤੂੰ ਕੀ ਸਾਰ ਜਾਣੇ ਭਾਰਤ ਦੀ, ਹੋ ਵੇ ਤੂੰ ਕੀ ਸਾਰ ਜਾਣੇ ਭਾਰਤ ਦੀ, ਵਿਦੇਸ਼ਾਂ ਵਿੱਚ ਫਿਰਦਾ ਮੰਗ ਲੰਗੂਰ ਵੇ ਨਾ ਮਾਰੀ modi ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰੀ modi ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਦੁੱਧ ਮਿਲਦਾ ਕਿਸਾਨਾਂ ਤੋਂ ਜੋ ਵੱਢਦੇ ਧੁੱਪਾਂ ਦੇ ਵਿੱਚ ਪੱਠੇ, ਦੋਝੀ ਲੈ ਕੇ ਪਿੰਡਾਂ ਤੋਂ ਕਰਦੇ ਵਿੱਚ ਡੈਰੀਆਂ ਇਕੱਠੇ। ਦੁੱਧ ਮਿਲਦਾ ਕਿਸਾਨਾਂ ਤੋਂ ਜੋ ਵੱਢਦੇ ਧੁੱਪਾਂ ਦੇ ਵਿੱਚ ਪੱਠੇ, ਦੋਝੀ ਲੈ ਕੇ ਪਿੰਡਾਂ ਤੋਂ ਕਰਦੇ ਵਿੱਚ ਡੈਰੀਆਂ ਇਕੱਠੇ। ਉਹ ਦੁੱਧ ਵੇਰਕਾ ਮੋਹਾਲੀ ਦਾ, ਹੋ ਹੋ ਦੁੱਧ ਵੇਰਕਾ ਮੋਹਾਲੀ ਦਾ, ਕਿਸਾਨਾਂ ਕਰਕੇ ਹੀ ਮਸ਼ਹੂਰ ਵੇ ਨਾ ਮਾਰ modi ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰ modi ਆਵੇ, ਕਿਸਾਨ ਪਹਿਲਾਂ ਹੀ ਮਜ਼ਦੂਰ। ਪਾਣੀ ਮਿਲਦਾ ਕਿਸਾਨਾਂ ਤੋਂ ਲਾ ਕੇ ਲੱਖਾਂ ਨੋਟ ਬੋਰਾਂ ਤੇ ਲਾ ਕੇ, ਪਾਣੀ ਮਿਲਦਾ ਕਿਸਾਨਾਂ ਤੋਂ ਲੱਖਾਂ ਨੋਟ ਬੋਰਾਂ ਦੇ ਲਾ ਕੇ, ਕੁੱਤੇ ਬਿੱਲੀਆਂ ਪੀਂਦੀਆਂ ਨੇ, ਪੰਛੀ ਪੀ ਕੇ ਨੇ ਗੁਣ ਗਾਉਂਦੇ। ਓਏ ਪਾਣੀ ਮਿਲਦਾ ਕਿਸਾਨਾਂ ਤੋਂ ਜੋ ਲੱਖਾਂ ਨੋਟ ਬੋਰ ਤੇ ਲਾਉਂਦੇ, ਕੁੱਤੇ ਬਿੱਲੀਆਂ ਪੀਂਦੇ ਨੇ, ਪੰਛੀ ਪੀ ਪੀ ਛੋਲੇ ਗਾਉਂਦੇ।
ਧਰਤੀ ਸੀਤਲ ਹੋ ਜਾਂਦੀ ਏ, ਹੋ ਹੋ ਧਰਤੀ ਸੀਤਲ ਹੋ ਜਾਂਦੀ ਏ, ਫਸਲਾਂ ਹੋ ਜਾਂਦੀ ਭਰਪੂਰ। ਵੇ ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਵੇ ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਬੰਦ ਕਰ ਦੇ ਬਿੱਲ ਨਜਾਇਜ਼ਾਂ ਨੂੰ, ਜਿਹੜੀਆਂ ਕੱਢੀਆਂ ਨਜਾਇਜ਼ ਕਾਨੂੰਨਾਂ। ਖੁਸ਼ ਰੱਖ ਤੂੰ ਪਬਲਿਕ ਨੂੰ, ਮੁੜ ਨਹੀਂ ਮਿਲਣੀ ਮਨੁੱਖੀ ਜੂਨਾਂ। ਬੰਦ ਕਰ ਦੇ ਬਿੱਲ ਨਜਾਇਜ਼ਾਂ ਨੂੰ, ਜਿਹੜੀਆਂ ਕੱਢੀਆਂ ਨਜਾਇਜ਼ ਕਾਨੂੰਨਾਂ। ਬੰਦ ਕਰ ਦੇ ਬਿੱਲ ਨਜਾਇਜ਼ਾਂ ਨੂੰ, ਜਿਹੜੀਆਂ ਕੱਢੀਆਂ ਨਜਾਇਜ਼ ਕਾਨੂੰਨਾਂ। ਖੁਸ਼ ਰੱਖ ਤੂੰ ਪਬਲਿਕ ਨੂੰ, ਮੁੜ ਨਹੀਂ ਮਿਲਣੀ ਮਨੁੱਖੀ ਜੂਨਾਂ। ਤਾਰਾ ਸਿੰਘ ਮੁਠਿਆੜਾਂ ਦਾ, ਹੋ ਹੋ ਤਾਰਾ ਸਿੰਘ ਮੁਠਿਆੜਾਂ ਦਾ ਦਿਲ ਕਰਨਾ ਚਕਨਾ ਚੂਰ। ਵੇ ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਵੇ ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ।